ਤੇ ਸਾਰੇ ਆਪਣੇ ਆਪਣੇ ਨਹੀਂ ਨਹੀਂ ਨਹੀਂ। ਭੱਜ ਕੇ ਪੈਂਦਾ। ਉਹਦਾ ਵੀ ਜਾਣਾ ਹੀ ਨਹੀਂ ਜਾਣਾ।
ਆ ਜਾ ਘਰੇ ਹੀ ਆ ਜਾ।
ਲੇਟ ਹੋ ਗਿਆ।
ਕੋਈ ਵੀ ਕੀਤਾ ਨਾ।
ਸਹੀ ਹੈ।
ਸਕੀਮ ਲੱਗੀ ਜੀ।
ਧੰਨਵਾਦ ਬਈ, ਧੰਨਵਾਦ।
ਮੈਂ ਬਣਾਇਆ ਵਾ ਹੁਣ ਮੇਰਾ ਬਣਾਇਆ, ਮੈਨੂੰ ਚੱਕਣਾ ਹੀ ਪੈਣਾ ਵਾ।
ਇਹਨਾਂ ਨੇ ਜਿਤਾਤਾ ਜੀ ਤੁਹਾਨੂੰ।
ਹਾਂਜੀ, ਜਿੱਤ ਗਏ।
ਇਹਨਾਂ ਨੇ ਜਿਤਾਣਾ।
ਮੇਰਾ ਵੀਰ।
ਹੁਣ ਜਿਸ ਤਰ੍ਹਾਂ ਮੈਨੂੰ ਗੇਮ ਜਿਤਾਈ, ਇਸ ਤਰ੍ਹਾਂ ਹੀ ਜਿਤਾਉਣਾ।
ਠੀਕ ਹੈ ਜੀ, ਠੀਕ ਹੈ।
ਘਰ ਘਰ।